ਅੱਜ ਅਸੀਂ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ ਆਏ ਆ ਕਿ ਝੂਠਾਂ ਦੀ ਸਰਕਾਰ ਜੋ ਬਣੀ ਸੀ, ਸਾਡੇ ਨਾਲ ਵਾਅਦੇ ਕਰਕੇ, ਪਰ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ। ਅਸੀਂ ਸਰਕਾਰੀ ਸਕੂਲਾਂ ਦੇ ਵਿੱਚ 2014 ਤੋਂ ਲੈ ਕੇ ਜਿਹੜੀਆਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਾਂ, ਪਰ ਅੱਜ ਵੀ 14-14, 15-15 ਹਜ਼ਾਰ ਤੇ 100-100 ਕਿਲੋਮੀਟਰ ਤੋਂ ਦੂਰ ਬੈਠੇ ਹਾਂ। ਪਰ ਇਹ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ, ਆਊਟਸੋਰਸ ਠੇਕਾ ਸਿਸਟਮ ਖਤਮ ਕਰ ਦਾਂਗੇ, ਔਰ ਸਾਡੇ ਨਾਲ ਅੱਜ ਉਹੀ ਧੱਕਾ ਹੋ ਰਿਹਾ ਹੈ, ਉਹੀ ਆਊਟਸੋਰਸ ਔਰ ਉਹੀ ਜਿਹੜਾ ਠੇਕੇ ਤੇ ਸਾਰਾ ਕੁਝ ਕੀਤਾ ਜਾ ਰਿਹਾ। ਸਰਕਾਰੀ ਸਕੂਲਾਂ ਦੇ ਵਿੱਚ ਕੰਮ ਕਰਨ ਦੇ ਬਾਵਜੂਦ ਵੀ ਅੱਜ ਸਾਡੀ ਕੋਈ ਸਾਰ ਨਹੀਂ ਲੈਂਦਾ। ਕੰਪਨੀਆਂ ਦੇ ਅੰਡਰ ਆ ਔਰ ਕੰਪਨੀਆਂ ਸਾਨੂੰ ਤਨਖਾਹਾਂ ਤੱਕ ਵੀ ਨਹੀਂ ਦਿੰਦੀਆਂ। ਦੁਖੀ ਹੋ ਕੇ ਜਦੋਂ ਸਾਡਾ ਕਿਸੇ ਨੇ ਦਰਦ ਨਹੀਂ ਸੁਣਿਆ ਤੇ ਅੱਜ ਅਸੀਂ ਰੋਡਾਂ ਤੇ ਉਤਰੇ ਆ। ਅਸੀਂ ਸਾਰੀ ਪੰਜਾਬ ਦੀ ਜਨਤਾ ਅੱਗੇ ਅਪੀਲ ਕਰਦੇ ਹਾਂ ਕਿ ਅੱਜ ਸਾਨੂੰ ਆਸ ਆ ਤੁਹਾਡੇ ਤੇ ਕਿ ਖੜੇ ਹੋ ਸਾਡੇ ਨਾਲ, ਸਾਡੀ ਆਵਾਜ਼ ਨੂੰ ਬੁਲੰਦ ਕਰੋ। ਔਰ ਸਾਡੇ ਥੋੜੇ ਦਿਨ ਪਹਿਲਾਂ ਅਸੀਂ ਬਰਨਾਲੇ ਦੇ ਵਿੱਚ ਧਰਨਾ ਸੀਗਾ, ਜਿੱਥੇ ਸਾਡੀ ਭੈਣ ਨੂੰ ਇੱਕ ਲਾਠੀ ਚਾਰਜ ਦੇ ਵਿੱਚ ਸੱਟ ਲੱਗੀ ਔਰ ਸੱਟ ਲੱਗਣ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ। ਪਰ ਕਿਸੇ ਵੀ ਪ੍ਰਸ਼ਾਸਨ ਨੇ ਜਾਂ ਕਿਸੇ ਵੀ ਸਰਕਾਰ ਨੇ ਅਜੇ ਤੱਕ ਉਸ ਪਰਿਵਾਰ ਦੇ ਨਾਲ ਜਾ ਕੇ ਦੁੱਖ ਸਾਂਝਾ ਨਹੀਂ ਕੀਤਾ। ਔਰ ਬੜੇ ਦੁੱਖ ਦੀ ਗੱਲ ਹੈ ਕਿ ਸਾਡਾ ਇੱਕ ਜੁਝਾਰੂ ਸਾਥੀ ਇਸ ਸੰਘਰਸ਼ ਦੇ ਵਿੱਚ 10 ਸਾਲ ਲੜਦਾ ਲੜਦਾ ਆਪਣੀ ਜਿਹੜੀ ਇਹ ਜਿੰਦ ਕੁਰਬਾਨ ਕਰ ਗਿਆ। ਅੱਜ ਅਸੀਂ ਰੋਡਾਂ ਤੇ ਉਤਰੇ ਹਾਂ। ਜੇ ਸਰਕਾਰ ਸਾਡੀ ਨਹੀਂ ਸੁਣਦੀ ਤਾਂ ਅਸੀਂ ਜਿੰਨਾ ਚਿਰ ਇਹ ਸਰਕਾਰ ਰਹੇਗੀ, ਹਰ ਰੋਜ਼ ਰੋਡਾਂ ਦੇ ਉੱਤੇ ਆ ਕੇ ਬੈਠਾਂਗੇ।
ਇਸ ਇਕੱਠ ਦੇ ਵਿੱਚ ਵਿਸ਼ੇਸ਼ ਅਧਿਆਪਕ ਯੂਨੀਅਨ ਦੇ ਸਮੂਹ IRT ਔਰ DSC, DST ਸਾਰੇ ਸ਼ਾਮਲ ਨੇ। ਵਿਸ਼ੇਸ਼ ਅਧਿਆਪਕ ਉਹ ਜਿਹੜੇ ਦਿਵਿਆਂਗ ਵਿਦਿਆਰਥੀਆਂ ਨੂੰ ਸਿੱਖਿਆ ਦਿੰਦੇ ਨੇ। 20 ਸਾਲ ਤੋਂ, 2005 ਤੋਂ ਅਸੀਂ ਜਿਹੜਾ ਹੈ ਲਗਾਤਾਰ ਬਹੁਤ ਹੀ ਨਿਮਾਣੀਆਂ ਤਨਖਾਹਾਂ ਦੇ ਉੱਪਰ ਲਗਾਤਾਰ ਕੰਮ ਕਰਦੇ ਆ ਰਹੇ ਹਾਂ, ਸਿਰਫ ਐਸੇ ਆਸ ਵਿੱਚ ਕਿ ਕੋਈ ਨਾ ਕੋਈ ਸਰਕਾਰ ਸਾਨੂੰ ਜਿਹੜਾ ਪੱਕਾ ਕਰੂਗੀ। ਪਰ ਹਰ ਸਰਕਾਰ ਨੇ ਸਾਡੇ ਨਾਲ ਧੋਖਾ ਔਰ ਫਰਾਡ ਕੀਤਾ ਹੈ। ਇਹ ਸਰਕਾਰ ਨੇ ਸਾਰਿਆਂ ਤੋਂ ਵੱਧ ਕੀਤੀ ਸਾਡੇ ਨਾਲ, ਕਿਉਂਕਿ ਇਹ ਉਹੀ ਸਰਕਾਰ ਹੈ ਜਿਹੜੀ ਆਮ ਤੋਂ ਖਾਸ ਹੋਣ ਲੱਗਿਆ ਉਹਨਾਂ ਨੇ 2 ਮਹੀਨੇ ਨਹੀਂ ਲਗਾਏ। ਇਹੀ ਸਰਕਾਰ ਹੈ ਜਿਹੜੀ ਸਾਨੂੰ ਖੁਦ ਧਰਨਿਆਂ ਤੇ ਆ ਕੇ ਸਾਡੇ ਨਾਲ ਬੈਠ ਕੇ ਕਹਿੰਦੇ ਸੀ ਕਿ ਸਾਡਾ ਸਹਿਯੋਗ ਕਰੋ, ਅਸੀਂ ਤੁਹਾਨੂੰ ਆਉਂਦਿਆਂ ਸਾਰ ਹੀ ਜਿਹੜਾ ਹੈ ਉਹ ਪੱਕੇ ਕਰਾਂਗੇ ਔਰ ਤੁਹਾਨੂੰ ਬਣਦੇ ਹੱਕ ਜਿਹੜੇ ਨੇ ਉਹ ਦਿਆਂਗੇ। ਪਰ ਕੀਤਾ ਕੀ ਇਹਨਾਂ ਨੇ? ਆਉਂਦਿਆਂ ਸਾਰ ਹੀ ਸਾਡੀਆਂ 5-5 ਹਜ਼ਾਰ ਦੀਆਂ ਤਨਖਾਹਾਂ ਸਗੋਂ ਘਟਾ ਦਿੱਤੀਆਂ। ਦੇਖੋ, ਇਤਿਹਾਸ ਦੇ ਵਿੱਚ ਜੇ ਕਿਤੇ ਪਹਿਲਾਂ ਕੁਝ ਹੈਗਾ ਹੋਇਆ ਤਾਂ ਅੱਜ ਤੋਂ ਪਹਿਲਾਂ ਕਦੇ ਵੀ ਕਿਸੇ ਦੀਆਂ ਤਨਖਾਹਾਂ ਮੁਲਾਜ਼ਮਾਂ ਦੀਆਂ ਘਟੀਆਂ ਨਹੀਂ, ਪਰ ਇਹ ਸਰਕਾਰ ਦੇ ਰਾਜ ਵਿੱਚ ਸਾਡੀਆਂ ਤਨਖਾਹਾਂ 30 ਤੋਂ 25 ਹਜ਼ਾਰ ਤੱਕ ਕਰ ਦਿੱਤੀਆਂ ਗਈਆਂ। ਔਰ ਜਿੱਥੋਂ ਤੱਕ ਸਾਨੂੰ ਰੈਗੂਲਰ ਕਰਨ ਦਾ ਇਹਨਾਂ ਦਾ ਬਣਦਾ ਸੀ, ਉਹਦੇ ਬਾਰੇ ਹਾਲੇ ਤੱਕ ਸਾਡੇ ਨਾਲ ਕੋਈ ਵਿਚਾਰ ਵਟਾਂਦਰਾ, ਕੋਈ ਗੱਲਬਾਤ ਨਹੀਂ ਕਰਦੇ। ਸਿਰਫ ਤੇ ਸਿਰਫ ਮੀਟਿੰਗਾਂ ਦੇ ਵਿੱਚ ਜੀ ਤੁਹਾਡਾ ਕੰਮ ਹੋ ਗਿਆ ਜੀ, ਤੁਹਾਨੂੰ ਕਰ ਰਹੇ ਹਾਂ ਜੀ, ਤੁਸੀਂ ਤਾਂ ਹੈਂਡੀਕੈਪਡ ਬੱਚਿਆਂ ਨੂੰ ਪੜ੍ਹਾਉਂਦੇ ਹੋ, ਦਿਵਿਆਂਗ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹੋ, ਤੁਹਾਡਾ ਤਾਂ ਸਭ ਤੋਂ ਪਹਿਲਾ ਕੰਮ ਹੋਣਾ ਚਾਹੀਦਾ ਹੈ। ਬਸ ਸਿਰਫ ਇਸ ਗੱਲ ਨੂੰ ਕਰਨ ਤੋਂ ਬਾਅਦ, ਉਸ ਤੋਂ ਬਾਅਦ ਇਹ ਸਰਕਾਰ ਜਿਹੜੀ ਹੈ ਆਮ ਤੋਂ ਖਾਸ ਹੋ ਕੇ ਪਤਾ ਹੀ ਨਹੀਂ ਕਿਹੜੇ ਘੋਰਨਿਆਂ ਦੇ ਵਿੱਚ ਵੜ ਜਾਂਦੀ ਹੈ, ਇਹਦੀ ਸਮਝ ਨਹੀਂ। ਜੇ ਹੁਣ ਮੀਟਿੰਗਾਂ ਕਰਦੇ ਆ ਤਾਂ ਭਗਵੰਤ ਮਾਨ ਅੱਜ ਇੰਨਾ ਕੁ ਖਾਸ ਹੋ ਚੁੱਕਿਆ ਹੈ ਕਿ ਸਾਨੂੰ ਸੜਕਾਂ ਤੇ ਆਉਣਾ ਪੈ ਗਿਆ ਹੈ, ਪਰ ਫਿਰ ਵੀ ਕੋਈ ਮੀਟਿੰਗ, ਕੋਈ ਸਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਭਰੋਸਾ ਜਿਹੜਾ ਉਹ ਸਰਕਾਰ ਸਾਨੂੰ ਨਹੀਂ ਦੇ ਰਹੀ। ਤਾਂ ਸਾਡੀ ਮੰਗ ਹੈ ਜੀ, ਸਾਨੂੰ ਸਾਡੇ ਹੱਕ ਦਿੱਤੇ ਜਾਣ। ਅਸੀਂ 25 ਸਾਲ ਜਿਹੜੇ ਨੇ ਆਪਦੀ ਲਾਈਫ ਦੇ, 25 ਸਾਲ ਅਸੀਂ ਆਪਦੀ ਲਾਈਫ ਦੇ ਜਿਹੜੇ ਉਹ ਸਰਕਾਰ ਨੂੰ ਦੇ ਚੁੱਕੇ ਹਾਂ, ਇਹਨਾਂ ਬੱਚਿਆਂ ਲਈ ਦੇ ਚੁੱਕੇ ਹਾਂ। ਸਾਨੂੰ ਰੈਗੂਲਰ ਕਰਨਾ ਸਰਕਾਰ ਦਾ ਹੱਕ ਬਣਦਾ ਹੈ, ਉਹ ਸਾਨੂੰ ਸਾਡੇ ਹੱਕ ਦਿੱਤੇ ਜਾਣ, ਸਾਡੇ ਸਾਰੇ ਮੁਲਾਜ਼ਮਾਂ ਨੂੰ ਜਿਹੜਾ ਉਹ ਰੈਗੂਲਰ ਕੀਤਾ ਜਾਵੇ।
ਅੱਜ ਦਾ ਤੁਹਾਡਾ ਕੀ ਪ੍ਰੋਗਰਾਮ?
ਅੱਜ ਦਾ ਸਾਡਾ ਪ੍ਰੋਗਰਾਮ, ਅਸੀਂ ਅੱਗੇ ਵਧ ਰਹੇ ਹਾਂ ਔਰ ਅੱਗੇ ਵਧ ਕੇ ਜਿਵੇਂ ਵੀ ਸਾਨੂੰ ਕੋਈ ਮੀਟਿੰਗ ਮਿਲਦੀ ਹੈ ਜਾਂ ਅਸੀਂ ਆਪਦੀਆਂ ਡਿਮਾਂਡਸ ਜਿਹੜੀਆਂ ਉਹ ਪੰਜਾਬ ਸਰਕਾਰ ਦੇ ਅੱਗੇ ਰੱਖਾਂਗੇ। ਇਹਦੇ ਲਈ ਸਾਨੂੰ ਜੋ ਵੀ ਸਟੈਪ ਲੈਣਾ ਪਿਆ ਅਸੀਂ ਲਵਾਂਗੇ।
ਜਿਹੜੀ ਪੇ ਅਨਾਮਲੀ ਆ, ਅਸੀਂ ਦੂਰ ਕਰਾਂਗੇ। 2018 ਤੋਂ ਸਾਡੀ ਤਨਖਾਹ ਤੇ 5000 ਦਾ ਕੱਟ ਲਾਤਾ ਜੀ। 2018 ਤੋਂ ਮਨਪ੍ਰੀਤ ਬਾਦਲ ਸਾਹਿਬ ਜੀ ਖਜ਼ਾਨਾ ਮੰਤਰੀ ਸੀ, ਸਾਡੀ ਤਨਖਾਹ 29,520 ਤੋਂ ਘਟਾ ਕੇ 25,000 ਕਰ ਦਿੱਤੀ ਗਈ ਆ। ਅੱਜ ਪੂਰੇ 7 ਸਾਲ ਹੋ ਗਏ, ਸਾਡਾ 1 ਰੁਪਈਆ ਨਹੀਂ ਵਧਾਇਆ, ਨਾ ਸਾਨੂੰ ਕਿਸੇ ਤਰ੍ਹਾਂ ਦਾ ਇੰਕਰੀਮੈਂਟ ਦਿੱਤਾ। ਅਸੀਂ ਪੂਰੇ ਪੰਜਾਬ 'ਚ ਸਿਰਫ 400 ਟੀਚਰ ਆ, 45,000 ਬੱਚਿਆਂ ਨੂੰ ਅਸੀਂ ਸਿੱਖਿਆ ਦਿੰਦੇ ਆ। ਸਰਕਾਰ ਨੇ ਸਾਡੇ ਤੇ 5000 ਤਨਖਾਹ ਦਾ ਕੱਟ ਲਾਇਆ ਬਿਨਾਂ ਕਿਸੇ ਚਿੱਠੀ ਪੱਤਰ ਦੇ। ਤੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ, ਜਦੋਂ ਵੀ ਮੇਰੀ ਸਰਕਾਰ ਆ ਗਈ, ਜਿਹੜੀ ਪੇ ਅਨਾਮਲੀ ਮੈਂ ਦੂਰ ਕਰੂੰਗਾ, ਪਰ ਉੱਥੇ ਦਾ ਉੱਥੇ ਹੀ ਮਸਲਾ ਖੜਾ, 1 ਰੁਪਈਆ ਵੀ ਸਾਡਾ ਨਹੀਂ ਵਧਾਇਆ। ਪੰਜਾਬ ਸਰਕਾਰ ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ!
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬੂਟਾ ਭੁੱਲਰ ਤੇ ਤੁਸੀਂ ਵੇਖ ਰਹੇ ਹੋ ਸੱਚ ਬੋਲਦਾ ਨਿਊਜ਼ ਚੈਨਲ।
ਜੋ ਕਿ ਮੇਰੇ ਬਹੁਤ ਅਜ਼ੀਜ਼ ਸੱਜਣ ਬਲਕਰਨ ਕੌਲਧਾਰ ਜੋ ਇਸ ਚੈਨਲ ਨੂੰ ਚਲਾਉਂਦੇ ਨੇ ਤੇ ਪੰਜਾਬ ਭਰ ਦੇ ਵਿੱਚ ਜਿੰਨਾ ਏਰੀਆ ਪੰਜਾਬ ਦਾ, ਉਹਦੇ ਵਿੱਚ ਜਿੰਨੇ ਵੀ ਵੱਖ-ਵੱਖ ਜ਼ਿਲ੍ਹੇ ਨੇ, ਉਹ ਸਾਰਿਆਂ ਨੂੰ ਇਹ ਕਵਰ ਕਰਦੇ ਨੇ। ਜਿੰਨੀਆਂ ਵੀ ਖਬਰਾਂ ਹੁੰਦੀਆਂ ਨੇ, ਜਿੰਨੇ ਵਿਸ਼ੇ ਮੁੱਦੇ ਹੁੰਦੇ ਨੇ, ਚਾਹੇ ਖਬਰ ਨਿਊਜ਼ ਬੈਡ ਹੋਵੇ ਜਾਂ ਅੱਛੀ ਹੋਵੇ, ਮੇਲਾ ਹੋਵੇ, ਸਾਰਿਆਂ ਨੂੰ ਕਵਰ ਕਰਦੇ ਨੇ। ਸੋ ਫਟਾਫਟ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਲਾਜਵਾਬ ਖਬਰਾਂ ਹੁੰਦੀਆਂ ਨੇ, ਲਾਜਵਾਬ ਮਤਲਬ ਚੀਜ਼ਾਂ ਤੁਹਾਨੂੰ ਇਹ ਦਿਖਾਉਂਦੇ ਰਹਿੰਦੇ ਨੇ ਔਰ ਬਹੁਤ ਸਾਰੇ ਵਿਸ਼ੇ ਹੁੰਦੇ ਨੇ ਔਰ ਕਈ ਵਾਰ ਬੈਡ ਨਿਊਜ਼ ਦੇ ਵਿੱਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਬਹੁਤ ਚੀਜ਼ਾਂ ਹੀ ਖਬਰਾਂ ਦੇ ਵਿੱਚੋਂ ਸਿੱਖਦੇ ਆ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਈ ਜੀ ਹੁਣੀ ਬਹੁਤ ਮਿਹਨਤ ਕਰਦੇ ਨੇ ਇਸ ਚੈਨਲ ਦੇ ਉੱਪਰ। ਤੁਹਾਨੂੰ ਘਰੇ ਬੈਠਿਆਂ ਨੂੰ ਤੁਹਾਡੀ ਝੋਲੀ ਦੇ ਵਿੱਚ ਬਹੁਤ ਪਿਆਰੀਆਂ ਪਿਆਰੀਆਂ ਖਬਰਾਂ, ਬਹੁਤ ਚੰਗੀਆਂ ਖਬਰਾਂ, ਬਹੁਤ ਮਾੜੀਆਂ ਵੀ ਖਬਰਾਂ ਲਿਆਉਂਦੇ ਨੇ, ਪਰ ਆਫਟਰ ਆਲ ਨਿਊਜ਼ ਚੈਨਲ ਦਾ ਕੰਮ ਇਹੀ ਹੁੰਦਾ ਆ। ਸੋ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸੱਚ ਬੋਲਦਾ news channel. Thank you so much.